ਇਹਦੀ ਜਾਣ ਪਛਾਣ ਇਹ ਹੈ ਕਿ ਇਹ ਪਰਿਵਾਰ ਸਮਰਾਲੇ ਤੋਂ ਆ ਜੀ, ਜਗਤਾਰ ਸਿੰਘ ਉਹਨਾਂ ਦਾ ਪਰਿਵਾਰ ਹੈ। ਮੇਰਾ ਪੰਦਰਾਂ ਤੋਂ ਵੀਹ ਸਾਲ ਪੁਰਾਣਾ ਸੰਬੰਧ ਹੈ। ਮੇਰੇ ਸੰਬੰਧ ਦੀ ਗਹਿਰਾਈ ਦਾ ਕਾਰਨ ਮੈਂ ਇੱਕੋ ਹੀ ਕਹਿ ਸਕਦਾ ਕਿ ਮੈਂ ਇਸ ਪਰਿਵਾਰ 'ਚ ਅਖਲਾਕ ਵੇਖਿਆ। ਹੁਣ ਆਪਾਂ ਤੇਰੇ ਫਾਦਰ ਸਾਹਿਬ ਤੇ ਗੱਲ ਕਰਨੀ ਹੈ, ਐਮ ਐਲ ਏ ਦੀ ਗੱਲ ਨਹੀਂ ਕਰਨੀ। ਵਿਦ ਐਜ਼ ਏ ਫਾਦਰ ਤੂੰ ਆਪ- ਆਪਣੇ ਪਾਪਾ ਬਾਰੇ ਕੀ ਕਹਿ ਸਕਦਾ?
ਨਹੀਂ, ਵੈਸੇ ਸੋਚਿਆ ਨਹੀਂ, ਕਿਉਂਕਿ ਮੇਰੇ ਪਾਪਾ ਬਾਹਰ ਗਏ ਸੀ, ਉਹ ਵੀ ਬਾਹਰੋਂ ਆ ਗਏ ਅਤੇ ਮੇਰਾ ਬ੍ਰਦਰ ਬਾਹਰ ਗਿਆ ਸੀ, ਉਹ ਵੀ ਬਾਹਰੋਂ ਆ ਗਏ, ਅਤੇ ਇਸ ਲਈ ਮੇਰਾ ਮਨ ਨਹੀਂ ਕਰਦਾ ਹੈਗਾ ਬਾਹਰ ਜਾਣ ਦਾ।
ਹੂੰ ਤੇਰਾ ਦਿਲ ਨਹੀਂ ਕਰਦਾ? ਤੈਨੂੰ ਲੱਗਦਾ ਜੋ ਇੱਥੇ ਕਰਨਾ ਇੱਥੇ ਕਰਨਾ।
ਨਹੀਂ, ਮੇਰਾ ਮੈਨੂੰ ਹਾਂਜੀ ਹਾਂਜੀ, ਪੰਜਾਬ 'ਚ ਕਰਨਾ ਜਿਹੜਾ ਕੰਮ ਕਰਨਾ, ਬਾਹਰ ਜਾ ਕੇ ਨਹੀਂ।
ਠੀਕ। ਸਾਂਝੇ ਘਰ ਨਾਲ ਜੁੜੇ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਜਿਹੜਾ ਤੁਹਾਨੂੰ ਇੱਕ ਸਪੈਸ਼ਲ ਜਿਹਾ ਐਪੀਸੋਡ ਤੁਹਾਡੇ ਲਈ ਰਿਕਾਰਡ ਕਰਨ ਲੱਗੇ ਹਾਂ। ਜਿਵੇਂ ਅਕਸਰ ਤੁਹਾਡੇ ਨਾਲ ਅਸੀਂ ਸਾਂਝਾਂ ਪਾਉਂਦੇ ਰਹਿੰਦੇ ਹਾਂ, ਸਾਂਝੇ ਘਰ ਨਾਲ ਜੁੜੇ ਹੋਏ ਪਰਿਵਾਰਾਂ ਦੀਆਂ, ਬੱਚਿਆਂ ਦੀਆਂ, ਬਜ਼ੁਰਗਾਂ ਦੀਆਂ, ਭੈਣਾਂ ਦੀਆਂ, ਭਰਾਵਾਂ ਦੀਆਂ। ਇਸੇ ਸਿਲਸਿਲੇ 'ਚ ਅੱਜ ਜਿਹੜੀ ਸਾਂਝ ਤੁਹਾਡੇ ਨਾਲ ਪਵਾ ਰਹੇ ਹਾਂ, ਉਹ ਉਹਦਾ ਸਾਡੇ ਬੇਟੇ ਦਾ ਨਾਮ ਗੁਰਕੀਰਤ ਹੈ। ਇਹਨੂੰ ਮੈਂ ਮੇਰੇ ਦੋਸਤ ਦਾ ਬੇਟਾ ਵੀ ਹੈ, ਮੇਰੀ ਭੈਣ ਦਾ ਬੇਟਾ ਵੀ ਹੈ, ਭਾਣਜਾ ਵੀ ਕਹਿ ਸਕਦਾ, ਭਤੀਜਾ ਵੀ ਕਹਿ ਸਕਦਾ। ਔਰ ਇਹਦੇ ਨਾਲ ਮੇਰਾ ਇੱਕ ਸਿੱਧਾ ਰਿਸ਼ਤਾ ਵੀ ਆ ਕਿ ਸਾਡੀ ਆਪਸੀ ਸਾਂਝ ਵੀ, ਅਸੀਂ ਇੱਕ ਦੂਜੇ ਨੂੰ ਪਸੰਦ ਕਰਦੇ ਹਾਂ। ਅਤੇ ਇਹਦੀ ਜਾਣ ਪਛਾਣ ਇਹ ਹੈ ਕਿ ਇਹ ਪਰਿਵਾਰ ਸਮਰਾਲੇ ਤੋਂ ਆ ਜੀ, ਜਗਤਾਰ ਸਿੰਘ ਉਹਨਾਂ ਦਾ ਪਰਿਵਾਰ ਹੈ। ਮੇਰਾ ਪੰਦਰਾਂ ਤੋਂ ਵੀਹ ਸਾਲ ਪੁਰਾਣਾ ਸੰਬੰਧ ਹੈ। ਮੇਰੇ ਸੰਬੰਧ ਦੀ ਗਹਿਰਾਈ ਦਾ ਕਾਰਨ ਮੈਂ ਇੱਕੋ ਹੀ ਕਹਿ ਸਕਦਾ ਕਿ ਮੈਂ ਇਸ ਪਰਿਵਾਰ 'ਚ ਅਖਲਾਕ ਵੇਖਿਆ, ਇਮਾਨਦਾਰੀ ਦੇਖੀ ਹੈ, ਸੱਚਾਈ ਵੇਖੀ ਹੈ, ਮਿਹਨਤ ਵੇਖੀ ਹੈ। ਸੋ ਇੱਕ ਜੁਰਤ ਦੀਆਂ ਗੱਲਾਂ, ਇਹ ਗੱਲਾਂ ਕਰਕੇ ਮੇਰੀ ਬੜੀ ਪੁਰਾਣੀ ਇਹਨਾਂ ਨਾਲ ਨੇੜਤਾ ਹੈ। ਜਦੋਂ ਤੋਂ ਮੇਰੀ ਨੇੜਤਾ ਪਈ, ਉਦੋਂ ਤੋਂ ਬਿਲਕੁਲ ਨਹੀਂ ਸੀ ਪਤਾ ਕਿ ਇੱਕ ਦਿਨ ਮੇਰਾ ਦੋਸਤ ਜਗਤਾਰ ਸਿੰਘ ਇਸ ਏਰੀਏ ਦਾ ਐਮ ਐਲ ਏ ਵੀ ਬਣੂਗਾ। ਉਹ ਸ਼ਾਇਦ ਮੇਰੇ ਲਈ ਉਹ ਐਮ ਐਲ ਏ ਕਦੇ ਬਣਿਆ ਵੀ ਨਹੀਂ, ਨਾ ਮੈਂ ਉਹਨੂੰ ਕਦੇ ਐਮ ਐਲ ਏ ਸਮਝਦਾ। ਪਰ ਇਹ ਹੈ ਕਿ ਇਹ ਅਖਲਾਕੀ ਗੁਣ ਨੇ ਜਿਹੜੇ ਮੈਨੂੰ ਬੜੇ ਖਿੱਚਦੇ ਰਹੇ ਨੇ ਇਸ ਪਰਿਵਾਰ ਦੇ, ਬੜਾ ਦਿਲੋਂ ਪਿਆਰ ਹੈ। ਅਤੇ ਸਾਡਾ ਇਹ ਛੋਟਾ ਬੇਟਾ ਜੀ ਉਸ ਪਰਿਵਾਰ ਦਾ, ਕੱਲ੍ਹ ਬੈਠੇ ਅਤੇ ਕੁਛ ਗੱਲਾਂ ਬਾਤਾਂ ਹੋਈਆਂ ਅਤੇ ਮੈਨੂੰ ਗੁਰਕੀਰਤ ਬਾਰੇ ਕੁਛ ਹੋਰ ਵੀ ਕਾਫੀ ਕੁਛ ਨਵਾਂ ਪਤਾ ਲੱਗਿਆ, ਮੈਨੂੰ ਬੜੀ ਖੁਸ਼ੀ ਹੋਈ। ਅਤੇ ਨਾਲ ਦੀ ਨਾਲ ਮੇਰੀ ਇੱਛਾ ਜਗੀ ਕਿ ਕਿਉਂ ਨਾ Sanjha Ghar ਦੇ ਪਲੇਟਫਾਰਮ 'ਤੇ ਗੁਰਕੀਰਤ ਨਾਲ, ਅਸੀਂ ਇਹਨੂੰ ਪਿਆਰ ਨਾਲ ਗੁਰੀ ਕਹਿੰਦੇ ਹਾਂ, ਅਤੇ ਇਹਦੇ ਨਾਲ ਕੁਛ ਗੱਲਾਂ ਕੀਤੀਆਂ ਜਾਣ। ਪਹਿਲਾ ਗੁਣ ਤਾਂ ਰੱਬ ਨੇ ਇਹਨੂੰ ਬਖਸ਼ਿਆ ਕਿ ਸੋਹਣਾ ਬਹੁਤ ਹੈ, ਸਾਊ ਬਹੁਤ ਹੈ, ਸਾਫ਼ ਦਿਲ ਬੱਚਾ ਇਹ, ਬੱਚੇ ਸਾਫ਼ ਦਿਲ ਹੀ ਹੁੰਦੇ ਨੇ। ਸੋ ਅੱਜ ਮੈਂ ਚਾਹੁੰਦਾ ਸੀ ਕਿ ਅਸੀਂ ਇਸ ਪੱਖ ਤੋਂ, ਕਿਉਂਕਿ ਕਈ ਵਾਰ ਅਸੀਂ ਵੱਡੇ ਹੀ ਗੱਲਾਂ ਕਰੀ ਜਾਂਦੇ ਹਾਂ, ਅਸੀਂ ਬੱਚਿਆਂ ਦੇ ਪੱਖ ਤੋਂ ਨਹੀਂ ਵੇਖ ਪਾਉਂਦੇ ਕਿ ਬੱਚੇ ਕੀ ਸੋਚਦੇ ਨੇ, ਬੱਚੇ ਕੀ ਚਾਹੁੰਦੇ ਨੇ, ਬੱਚੇ ਕੀ ਕਰਨਾ ਚਾਹੁੰਦੇ ਨੇ। ਇਹਨਾਂ ਦੇ ਨਾਲ ਵੀ ਗੱਲਾਂ ਬਾਤਾਂ ਕੀਤੀਆਂ ਜਾਣ, ਸਾਡੇ ਨਾਲ ਇਹ ਵੀ ਰਲਣ। ਸੋ ਗੁਰਕੀਰਤ, ਸਭ ਤੋਂ ਪਹਿਲਾਂ ਤਾਂ Sanjha Ghar ਦੇ ਪਲੇਟਫਾਰਮ 'ਤੇ YouTube channel 'ਤੇ ਤੁਹਾਡਾ ਸਵਾਗਤ ਹੈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅਤੇ ਮੈਂ ਆਪਾਂ ਅੱਜ ਦੀ ਗੱਲਬਾਤ ਇਸ ਤਰ੍ਹਾਂ ਹੀ ਕਰਨੀ ਹੈ ਜਿਵੇਂ ਆਪਾਂ ਘਰੇ ਬੈਠੇ, ਕਿਉਂਕਿ Sanjha Ghar ਦੇ ਮੀਡੀਆ 'ਤੇ ਅਸੀਂ ਕੋਈ ਪ੍ਰੋਫੈਸ਼ਨਲੀ ਟਾਕ ਨਹੀਂ ਕਰਦੇ।
ਹਾਂਜੀ।
ਤੇ ਸਭ ਤੋਂ ਪਹਿਲਾਂ ਮੈਂ ਕਹਿੰਦਾ ਆਪਾਂ ਇੱਥੋਂ ਹੀ ਸ਼ੁਰੂਆਤ ਕਰਦੇ ਹਾਂ ਕਿ ਜਿਵੇਂ ਮੇਰਾ ਪੰਦਰਾਂ ਵੀਹ ਸਾਲ ਦਾ ਬਾਅਦ, ਤੁਹਾਡੀ ਉਮਰ ਕਿੰਨੀ ਹੈ?
ਮੇਰੀ ਬ ਬਾਰਾਂ ਸਾਲ ਹੈ।
ਹਾਂ, ਤੂੰ ਬਹੁਤ ਛੋਟਾ ਛੋਟਾ ਕੀ, ਤੇਰੇ ਨੂੰ ਪਹਿਲਾਂ ਤਾਂ ਮੈਂ ਜਾਣਦਾ ਹਨਾ, ਤੇ ਆਉਣ ਜਾਣ ਆਪਣਾ ਬਣਿਆ ਹੋਇਆ, ਤੇ ਉਹ ਆਪਣਾ Sanjha Ghar ਬਾਅਦ ਚ ਵਾਪਰਿਆ। ਜਦੋਂ ਆਪਾਂ ਮਿਲਦੇ ਸੀ ਆਪਾਂ ਨੂੰ Sanjhe Ghar ਦਾ ਕੁਝ ਨਹੀਂ ਸੀ ਪਤਾ।
ਹਾਂਜੀ।
ਤੈਨੂੰ Sanjha Ghar ਚ ਆ ਕੇ ਕਿਵੇਂ ਲੱਗਦਾ?
ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ ਹੈ Sanjhe Ghar 'ਚ ਆ ਕੇ, ਕਿਉਂਕਿ ਉਰੇ ਜੋ ਵੀ ਕੋਈ ਮਤਲਬ ਕਿ ਫ੍ਰੀ ਹੁੰਦਾ, ਜਿੱਦਾਂ ਮੈਂ ਫ੍ਰੀ ਹੁੰਦਾ ਤਾਂ ਮੈਂ ਪਾਪਾ ਨਾਲ ਆ ਕੇ ਜ਼ਰੂਰ ਆਉਂਦਾ ਉਰੇ, ਕਿਉਂਕਿ ਬਹੁਤ ਵਧੀਆ ਲੱਗਦਾ, ਸਾਰਿਆਂ ਨੂੰ ਆਉਣਾ ਚਾਹੀਦਾ ਉਰੇ।
ਹੂੰ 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 ਕੀ ਵਧੀਆ ਲੱਗਦਾ Sanjha Ghar ਦਾ?
ਸਾਫ਼ ਸਫਾਈ ਪਹਿਲੀ ਗੱਲ, ਕਿਉਂਕਿ ਸ- ਸਾਰੀਆਂ ਜਗ੍ਹਾ 'ਤੇ ਸਾਫ਼ ਸਫਾਈ ਹੁੰਦੀ ਹੈ ਵੈਸੇ, ਪਰ ਉਰੇ ਮਤਲਬ ਕਿ ਇੱਕ ਇੱਕ ਚੀਜ਼ ਦੀ ਮਤਲਬ ਕਿ ਤੁਸੀਂ ਗੌਰ ਕਰਦੇ ਹੋ।
ਹੂੰ ਹਾਂ,
ਅਤੇ ਬਾਕੀ ਕੁਦਰਤ,
ਟਰੀਜ਼, ਪੂਲ ਹੈ।
ਟਰੀਜ਼, ਪੂਲ।
ਰੈਸਟੋਰੈਂਟ ਨਹੀਂ ਵਧੀਆ ਲੱਗਦਾ ਖਾਣ ਪੀਣ ਨੂੰ?
ਨਹੀਂ, ਰੈਸਟੋਰੈਂਟ ਆਫ ਕੋਰਸ, ਲੱਸੀ।
ਮਤਲਬ ਲੱਸੀ, ਚਾਟੀ ਦੀ ਲੱਸੀ ਹੈ। ਲਓ ਜੀ, ਸਾਡੀ ਚਾਟੀ ਦੀ ਲੱਸੀ ਬਹੁਤ ਮਸ਼ਹੂਰ ਹੋ ਗਈ, ਗੁਰਕੀਰਤ ਵੀ। ਦੇਖੋ ਨਵੀਂ ਪੀੜ੍ਹੀ ਕੋਕ ਮਗਰ ਜਾਂਦੀ ਆ। ਦੇਖੋ ਮੁੰਡੇ ਨੇ ਕੋਕ ਦਾ ਨਾਂ ਨਹੀਂ ਲਿਆ, ਉਹ ਕਹਿੰਦਾ ਚਾਟੀ ਦੀ ਲੱਸੀ ਸੋਹਣੀ ਲੱਗਦੀ ਆ ਨਾ। ਤੇ ਜਦੋਂ ਚੀਜ਼ਾਂ ਮਿਲਣਗੀਆਂ ਤਾਂ ਫਿਰ ਬੱਚੇ ਪੀਣਗੇ ਵੀ। ਅਸੀਂ ਗੱਲਾਂ ਕਈ ਵਾਰ ਕਰ ਲੈਂਦੇ ਹਾਂ ਕਿ ਨਵੀਂ ਪੀੜ੍ਹੀ ਲੱਸੀ ਨਹੀਂ ਪੀਂਦੀ, ਜੇ ਉਹ ਲੱਸੀ ਹੈ ਹੀ ਕਿੱਥੇ ਪੀਣ ਨੂੰ, ਹੈ ਨਾ।
ਹਾਂਜੀ।
ਹੂੰ ਸੋ ਗੁਰਕੀਰਤ, ਮੈਂ ਨਾ ਇਹ ਚਾਹੁੰਦਾ ਸੀ, ਜਿਵੇਂ ਆਪਣੀ ਪਹਿਲਾਂ ਵੀ ਗੱਲ ਹੋਈ ਸੀ ਕਿ ਮੇਰਾ ਤਾਂ ਭਾਵੇਂ ਵਾਹ ਹੈ ਤੁਹਾਡੇ ਪਰਿਵਾਰ ਨਾਲ, ਬਾਈ ਜੀ ਤੋਂ ਲੈ ਕੇ ਤੁਹਾਡੇ ਸਾਰਿਆਂ ਨਾਲ ਮੇਰੀ ਆਪਣੀ ਇੱਕ ਸਾਂਝ ਹੈ, ਪਿਆਰ ਵੀ ਮਹਿਸੂਸ ਹੁੰਦਾ।
ਹਾਂਜੀ।
ਮੈਂ ਚਾਹੁੰਦਾ ਸੀ ਕਿ ਬੱਚੇ ਕਈ ਵਾਰ ਨਾ ਖੁੱਲ੍ਹ ਕੇ ਗੱਲ ਨਹੀਂ ਕਰਦੇ, ਜਿਵੇਂ ਆਪਾਂ ਆਪਸ ਵਿੱਚ ਘਰੇ ਬੈਠੇ ਆਪਾਂ ਗੱਲ ਥੋੜ੍ਹੀ ਕਰਦੇ ਹਾਂ ਕਿ ਮੰਮੀ ਮੈਂ ਤੇਰੇ ਬਾਰੇ ਕੀ ਸੋਚਦਾ, ਡੈਡੀ ਮੈਂ ਤੇਰੇ ਬਾਰੇ ਕਿਸ, ਜਾਂ ਦਾਦਾ ਜੀ।
ਹਾਂਜੀ।
ਮੈਂ ਚਾਹੁੰਦਾ ਇੱਕ ਵੀਡੀਓ ਰਿਕਾਰਡ ਕਰਨੀ ਹੈ ਤੇਰੇ ਰਾਹੀਂ, ਤੇਰੀ ਉਮਰ ਦੇ ਬੱਚਿਆਂ ਨੂੰ ਵੀ ਇੱਕ ਸੁਨੇਹਾ ਮਿਲੇ ਕਿ ਸਾਨੂੰ ਆਪਣੇ ਵੱਡਿਆਂ ਬਾਰੇ ਇਸ ਤਰ੍ਹਾਂ ਗੱਲ ਕਰਨੀ ਚਾਹੀਦੀ ਆ ਜੋ ਅਸੀਂ ਸੋਚਦੇ ਹਾਂ।
ਹਾਂਜੀ। ਹਾਂਜੀ। ਹਾਂਜੀ।
ਕਈ ਵਾਰ ਤੁਸੀਂ ਸੋਚਦੇ ਹੁੰਦੇ ਹੋ ਪਰ ਆਪਾਂ ਗੱਲ ਨਹੀਂ ਕਰਦੇ, ਉਹਦੇ ਨਾਲ ਪਤਾ ਨਹੀਂ ਲੱਗਦਾ।
ਕਹਿ ਨਹੀਂ ਸਕਦੇ।
ਆਪਾਂ ਇਸ ਵੀਡੀਓ ਰਾਹੀਂ ਆਪਾਂ ਪਰਿਵਾਰ ਨੂੰ ਵੀ ਦੱਸਣਾ ਹੈ ਕਿ ਗੁਰਕੀਰਤ ਉਹਨਾਂ ਬਾਰੇ ਕੀ ਸੋਚਦਾ, ਅਤੇ ਆਪਾਂ ਜਿਹੜਾ ਆਪਣੇ ਸੁਣਨ ਵਾਲੇ ਨੇ ਉਹਨਾਂ ਨੂੰ ਵੀ ਕਹਿਣਾ ਕਿ ਤੇਰੀ ਸੋਚ ਕੀ ਉਹਦੇ ਨਾਲ ਬਾਹਰ ਆਵੇ, ਰਾਈਟ?
ਆਡੀਅੰਸ।
ਆਪਾਂ ਸ਼ੁਰੂ ਕਰਦੇ ਹਾਂ ਕਿਉਂਕਿ ਬਾਈ ਜੀ ਆਪਣੇ ਪਰਿਵਾਰ ਦਾ ਬਹੁਤ ਇੰਪੋਰਟੈਂਟ ਹਿੱਸਾ ਰਹੇ ਨੇ, ਅਤੇ ਇਹਨਾਂ ਦੇ ਦਾਦਾ ਜੀ ਨਹੀਂ ਸੀ ਜੀ, ਛੋਟੇ ਹੁੰਦੇ ਹੀ ਚਲੇ ਗਏ।
ਹਾਂਜੀ।
ਇਹਨਾਂ ਦੇ ਫਾਦਰ ਸਾਹਿਬ ਜਦੋਂ ਛੋਟੇ ਸੀ, ਅਤੇ ਇਹਨਾਂ ਦੇ ਡੈਡੀ ਦਾ ਪਾਲਣ ਪੋਸ਼ਣ ਇਹਨਾਂ ਦੇ ਦਾਦਾ ਜੀ, ਤਾਇਆ ਦਾਦਾ ਜੀ ਨੇ ਕੀਤਾ। ਜਿੰਨਾ ਕੁ ਮੈਂ ਉਹਨੂੰ ਜਾਣਦਾ, ਉਹ ਇੱਕ ਵਿਲੱਖਣ ਸ਼ਖਸੀਅਤ ਸੀ। ਅਤੇ ਪਰ ਮੈਂ ਗੁਰਕੀਰਤ ਤੋਂ ਜਾਣਨਾ ਚਾਹੁੰਦਾ ਕਿ ਇਹ ਆਪਣੇ ਦਾਦਾ ਬਾਰੇ ਕੀ ਸੋਚਦਾ ਜੀ।
ਪਹਿਲੀ ਗੱਲ ਤਾਂ ਉਹ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਕੰਮ ਕਰਦੇ ਸੀ। ਉਹਨਾਂ ਦਾ ਮੇਨ ਸੀਗਾ ਵੀ ਮੈਂ ਕੰਮ ਕਰਨਾ, ਉਹਨਾਂ ਨੂੰ ਕੰਮ ਕਰਨਾ ਬਹੁਤ ਵਧੀਆ ਲੱਗਦਾ ਸੀਗਾ।
ਹਾਂ ਹਾਂ, ਕੰਮ ਤੋਂ ਮੈਨੂੰ ਚੇਤਾ ਆ ਗਿਆ ਗੁਰਕੀਰਤ, ਮੇਰੇ ਕੋਲ ਇੱਕ ਫੋਟੋ ਸੀ ਬਾਈ ਜੀ ਦੀ।
ਹਾਂਜੀ।
ਜਦੋਂ ਮੈਂ ਫੋਟੋ ਸ਼ੇਅਰ ਕੀਤੀ, ਫੋਟੋ ਜਦੋਂ ਬਾਈ ਜੀ ਦੀ ਡੈਥ ਹੋਈ, ਮੈਂ ਜਦੋਂ ਕਮੈਂਟ ਪਾ ਕੇ ਫੋਟੋ ਸ਼ੇਅਰ ਕੀਤੀ ਨਾ, ਅਤੇ ਉਹਦੇ ਵਿੱਚ ਇੱਕ ਇਹ ਗੱਲ ਮੈਂ ਵੀ ਕਹੀ ਕਿ ਮੈਂ ਬਾਈ ਜੀ ਨੂੰ ਹਮੇਸ਼ਾ ਕੰਮ ਕਰਦੇ ਦੇਖਿਆ, ਖੁਸ਼ ਵੇਖਿਆ, ਅਤੇ ਉਹਨਾਂ ਦੇ ਕੋਲ ਨਾ ਫੋਟੋ 'ਚ ਖੁਰਪਾ ਪਿਆ ਸੀ ਹਨਾ ਆਖਰੀ ਤੱਕ। ਅੱਛਾ, ਕੰਮ ਤਾਂ ਉਹ ਕਰਦੇ ਸੀ, ਅਤੇ ਉਸ ਤੋਂ ਬਿਨਾਂ
ਅਤੇ ਅਤੇ ਉਹਨਾਂ ਨੇ ਸਾਨੂੰ ਇੱਕ ਗੱਲ ਸਿਖਾਈ ਆ ਵੀ ਬੰਦੇ ਨੂੰ ਧਰਤੀ ਨਾਲ ਜੁੜ ਕੇ ਰਹਿਣਾ ਚਾਹੀਦਾ ਏ, ਹੰਕਾਰ 'ਚ ਨਹੀਂ ਆਉਣਾ ਚਾਹੀਦਾ।
ਹਾਂ, ਹੰਕਾਰ 'ਚ ਨਹੀਂ ਆਉਣਾ ਚਾਹੀਦਾ।
ਤੇ ਹੋਰ?
ਹੋਰ ਬਹੁਤ ਕੁਛ ਆ ਉਹਨਾਂ ਦੇ ਮਤਲਬ ਕਿ ਕਹਿਣ ਨੂੰ, ਅਤੇ ਉਹ ਸਾਨੂੰ ਕਹਾਣੀਆਂ ਸੁਣਾਉਂਦੇ ਹੁੰਦੇ ਸੀਗੇ, ਬਾਤਾਂ ਸੁਣਾਉਂਦੇ ਹੁੰਦੇ ਸੀ ਵੀ ਕੋਲ ਬੈਠ ਆ ਜਾ, ਤੈਨੂੰ ਆਹ ਬਾਤ ਸੁਣਾਈਏ।
ਅੱਛਾ
ਅਤੇ ਉਹਨਾਂ ਨੇ ਸਾਨੂੰ ਸਿਖਾਇਆ ਵੀ ਕਿਸੇ ਦਾ ਮਾੜਾ ਨਹੀਂ ਕਰਨਾ, ਨਾ ਮਾੜਾ ਸੋਚਣਾ।
ਅੱਛਾ, ਉਹ ਹੋਣ ਵੀ ਨਹੀਂ ਦਿੰਦੇ ਸੀ ਨਾ?
ਹਾਂਜੀ। ਨਹੀਂ ਨਹੀਂ, ਕਦੇ ਵੀ ਨਹੀਂ ਹੋਣ, ਕਦੇ ਵੀ ਨਹੀਂ ਅੜ ਜਾਂਦੇ ਸੀ ਅਤੇ ਉਹ ਸੱਚੇ ਸੀਗੇ, ਮੂੰਹ 'ਤੇ ਗੱਲ ਕਹਿੰਦੇ ਸੀ, ਜਿਹੜੀ ਗੱਲ ਸਹੀ ਸੀ ਉਹ ਉਹਨੂੰ ਮੂੰਹ 'ਤੇ ਕਹਿੰਦੇ ਸੀਗੇ।
ਹਾਂ, ਅੜ ਜਾਂਦੇ ਸੀ ਉਹ। ਹਾਂ ਹਾਂ, ਕਹਿੰਦਾ ਮਤਲਬ ਤੈਨੂੰ ਵੀ ਲੱਗਦਾ ਕਿ ਸਾਨੂੰ ਦਾਦੇ ਵਰਗਾ, ਦਾਦੇ ਜੀ ਵਰਗਾ ਹੀ ਹੋਣਾ ਚਾਹੀਦਾ, ਬਣਨਾ ਚਾਹੀਦਾ।
ਅਫ ਬਣਨਾ ਚਾਹੀਦਾ ਹੀ, ਅਤੇ ਉਹਨਾਂ ਨੇ ਕਦੇ ਸਾਨੂੰ ਮਹਿਸੂਸ ਨਹੀਂ ਹੋਣ ਦਿੱਤਾ ਵੀ ਸਾਡੇ ਰੀਅਲ ਦਾਦਾ ਜੀ ਹੈ ਨਹੀਂ, ਨਾ ਕਦੇ ਪਾਪਾ ਨੂੰ ਮਹਿਸੂਸ ਹੋਣ ਦਿੱਤਾ।
ਹਾਂ ਹਾਂ, ਇਹ ਬਾਈ ਜੀ ਦੀ ਖੂਬੀ ਸੀ।
ਹਾਂਜੀ।
ਬਿਲਕੁਲ। ਤੇ ਆਪਣਾ ਨਾ ਜਿਵੇਂ ਚਾਚਾ ਜੀ ਵੀ ਨੇ, ਉਹਨਾਂ ਦਾ ਵੀ, ਉਹ ਵੀ ਬੜੀ ਮਿਹਨਤ ਕਰਦੇ ਨੇ, ਉਹਨਾਂ ਦਾ ਵੀ ਇਹੀ ਸੁਭਾਅ ਨਾ ਚਾਚਾ ਦਾਦਾ ਜੀ।
ਹਾਂਜੀ।
ਤੇ ਦੂਜਾ ਮੈਂ ਜਿਵੇਂ ਇਹ ਸੋਚਦਾ ਕਿ ਇਹ ਜਦੋਂ ਨਾ ਅਸੀਂ, ਸ਼ਾਇਦ ਤੂੰ ਵੀ ਇਹ ਪਹਿਲੀ ਵਾਰ ਅੱਜ ਆਪਾਂ ਗੱਲ ਕਰਦੇ ਹਾਂ, ਪਹਿਲੀ ਵਾਰ ਆਪਾਂ ਨੂੰ ਐਂ ਲੱਗਦਾ ਵੀ ਲੈ ਆਪਾਂ ਮਾਂ ਬਾਪ ਕੋਲ ਰਹਿੰਦੇ ਹਾਂ, ਆਪਾਂ ਨੂੰ ਜੇ ਉਹਨਾਂ ਬਾਰੇ ਕੋਈ ਪੁੱਛਦਾ ਆਪਾਂ ਨੂੰ ਗੱਲ ਹੀ ਨਹੀਂ ਆਉਂਦੀ, ਹੈ ਨਾ।
ਹਾਂਜੀ। ਹਾਂਜੀ।
ਇਹ ਆਪਾਂ ਗੱਲ ਦੀ ਪ੍ਰੈਕਟਿਸ ਕਰਨੀ ਆ ਆਪਾਂ ਵੀ ਆਪਾਂ ਉਹਨਾਂ ਬਾਰੇ ਕੀ ਕਹਿ ਸਕਦੇ ਹਾਂ। ਚਲੋ ਅੱਗੇ ਮੈਂ ਆਪਣੀ ਭੈਣ ਦੀ ਗੱਲ ਤੁਹਾਡੇ ਨਾਲ ਕਰਨੀ ਚਾਹੁੰਦਾ, ਤੁਹਾਡੇ ਮੰਮੀ ਦੀ। ਵੀ ਮੰਮਾ ਬਾਰੇ ਤੂੰ ਕੀ ਕਹਿ ਸਕਦਾ?
ਮੰਮਾ ਮੰਮਾ ਸ਼ਾਂਤ ਸੁਭਾਅ ਦੇ ਮਾਲਕ ਨੇ।
ਅੱਛਾ,
ਅਤੇ ਜਿੱਦਾਂ ਹੁਣ ਭੂਆ ਜੀ ਹੋਣੀ ਸਾਡੇ ਘਰੇ ਆਉਂਦੇ ਨੇ, ਅਤੇ ਮੰਮਾ ਨੇ ਕਦੇ ਮਹਿਸੂਸ ਨਹੀਂ ਹੋਣ ਦਿੱਤਾ ਉਹਨਾਂ ਨੂੰ ਵੀ ਉਨ ਦਾਦੀ ਜੀ ਹੈ ਨਹੀਂ ਇਸ ਦੁਨੀਆ 'ਤੇ।
ਹਾਂ, ਤੁਹਾਡੇ ਦਾਦੀ ਜੀ ਹੈ ਨਹੀਂ।
ਹਾਂਜੀ।
ਹਾਂ, ਹੂੰ
ਅਤੇ ਉਹਨਾਂ ਨੇ ਕਦੇ ਮਹਿਸੂਸ ਨਹੀਂ ਹੋਣ ਦਿੱਤਾ, ਸਾਡੇ ਘਰ ਨੂੰ ਜੋੜ ਕੇ ਰੱਖਿਆ ਉਹਨਾਂ ਨੇ ਮਤਲਬ।
ਹੂੰ।
ਅਤੇ ਜਿੱਦਾਂ ਹੁਣ ਪਾਪਾ।
ਮੈਨੂੰ ਲੱਗਦਾ ਆਪਣੇ ਤੁਹਾਡੇ ਜਿਹੜੇ ਕਜ਼ਨਸ ਨੇ, ਭੂਆ ਦੇ ਬੱਚੇ, ਉਹ ਵੀ ਤੁਹਾਡੇ ਮੰਮਾ ਦਾ ਜ਼ਿਆਦਾ ਕਰਦੇ ਨੇ।
ਹਾਂਜੀ।
ਹਾਂ, ਇਹ ਉਹਦੀ ਖੂਬੀ ਹੈ। ਤੇ ਉਸ ਤੋਂ ਬਾਅਦ?
ਅਤੇ ਜਿੱਦਾਂ ਹੁਣ ਇਲੈਕਸ਼ਨ ਦੇ ਵਿੱਚ ਮੇਰੇ ਮੰਮਾ ਨੇ ਬਹੁਤ ਪਾਪਾ ਨੂੰ ਸਪੋਰਟ ਕੀਤੀ। ਜਿੱਦਾਂ ਹੁਣ ਕਈ ਵਾਰ ਪਾਪਾ ਦਫ਼ਤਰ ਹੁੰਦੇ ਨੇ ਜਾਂ ਕਿਸੇ ਫੀਲਡ 'ਚ ਹੁੰਦੇ ਨੇ, ਅਗਰ ਕੋਈ ਪ੍ਰੋਗਰਾਮ 'ਤੇ ਜਾਣਾ ਹੁੰਦਾ ਤਾਂ ਮੰਮਾ ਜਾਂਦੇ ਨੇ।
ਹੂੰ ਉਸ ਤੋਂ ਬਾਅਦ ਮੰਮਾ ਘਰ ਦਾ ਕੰਮ ਆਪ ਕਰਦੇ ਨੇ।
ਹਾਂਜੀ, ਸਾਰਾ ਘਰ ਦਾ ਕੰਮ ਆਪ ਕਰਦੇ ਨੇ ਉਹ।
ਇੱਕ ਖਾਸ ਕੰਮ ਤੁਹਾਡੇ ਘਰ ਦੀ ਜਿਹੜੀ ਮਸ਼ਰੂਮ ਦੀ ਖੇਤੀ ਕਰਦੇ ਹੋ, ਉਹ ਸਾਰੀ ਮੰਮਾ ਦੇਖਦੇ ਨੇ, ਹੈ ਨਾ?
ਹਾਂਜੀ, ਮੰਮਾ ਦੇਖਦੇ ਨੇ ਉਹ, ਅਤੇ ਸਾਨੂੰ ਕਹਿੰਦੇ ਵੀ ਨੇ ਵੀ ਕੰਮ ਕਰਨਾ ਵੀ ਸਾਰੇ ਕੰਮ ਕੋਈ ਕੰਮ।
ਕਿਉਂਕਿ ਤੁਸੀਂ ਵੀ ਮੰਮਾ ਨਾਲ ਹੱਥ ਵਟਾਉਂਦੇ ਹੋ?
ਹਾਂਜੀ, ਜਿੱਦਾਂ ਹੁਣ ਮਸ਼ਰੂਮ।
ਮਜ ਮਜਬੂਰੀ ਬਸ ਬਿਠਾਉਣਾ ਪੈਂਦਾ ਕਿ ਜੀਅ ਕਰਦਾ ਹੁੰਦਾ?
ਨਹੀਂ, ਜੀਅ ਕਰਦਾ ਹੀ, ਮਜਬੂਰੀ ਤਾਂ।
ਮੰਮਾ ਲਾ ਲੈਂਦੇ ਨੇ ਨਾਲ, ਹੈ ਨਾ?
ਹਾਂਜੀ।
ਹਾਂ, ਬੜੀ ਬਿਲਕੁਲ ਜੀ, ਮੈਂ ਖੁਦ ਵੀ ਇਹ ਗੱਲ ਨੂੰ ਮੰਨਦਾ ਕਿ ਮੇਰਾ ਬੜਾ ਪੁਰਾਣਾ ਵਾਹ ਹੈ ਅਤੇ ਬਸ ਇਹਨਾਂ ਹੀ ਗੱਲਾਂ ਕਰਕੇ ਮੇਰੇ ਮਨ 'ਚ ਮੇਰੀ ਭੈਣ ਦੀ ਇੱਜ਼ਤ ਹੈ, ਬੜਾ ਪ੍ਰੇਮ ਹੈ ਕਿ ਮੈਨੂੰ ਉਹ 'ਤੇ ਮਾਣ ਵੀ ਹੈ ਕਿ ਉਹ ਇੱਕ ਸਾਫ਼ ਸੁਥਰੀ, ਉੱਚੀ ਸ਼ਖਸੀਅਤ, ਸੱਚੀ ਸੁੱਚੀ ਔਰਤ ਹੈ। ਇਹੀ ਗੁਣ ਹੋਣੇ ਚਾਹੀਦੇ ਨੇ। ਅਤੇ ਹੁਣ ਜਿਹੜੀ ਆਪਾਂ ਆਪਣੇ ਤੁਹਾਡੇ ਬ੍ਰਦਰ ਵੀ ਹੈ ਇੱਕ ਵੱਡਾ, ਉਹ ਉਹਦੇ ਨਾਲ ਤੁਹਾਡਾ ਕਿੱਦਾਂ ਦਾ ਰਿਲੇਸ਼ਨ?
ਹਾਂਜੀ, ਬ੍ਰਦਰ ਵੀਰਾ, ਅਤੇ ਉਹ ਸਾਨੂੰ ਬਹੁਤ ਵਧੀਆ, ਪਰ ਸਾਡਾ ਥੋੜ੍ਹਾ ਜਿਹਾ ਏਜ ਗੈਪ ਆ।
ਅੱਛਾ,
ਹਾਂਜੀ। ਅਤੇ
ਕਨੇਡਾ ਜਾਣ ਜਾ ਕੇ ਮੁੜ ਕੋ ਕਨੇਡਾ ਜਾ ਕੇ ਮੁੜ ਆਏ ਨੇ, ਰਾਈਟ?
ਹਾਂਜੀ, ਰਾਈਟ।
ਕਨੇਡਾ ਜਾ ਕੇ ਮੁੜ ਕੇ ਆਉਣ ਤੋਂ ਬਾਅਦ ਉਹਨਾਂ ਦੇ ਸੁਭਾਅ 'ਚ ਕੋਈ ਫਰਕ ਆਇਆ?
ਨਹੀਂ, ਮਤਲਬ ਕਿ ਵਧੀਆ।
ਵਧੀਆ ਨੇ?
ਹਾਂਜੀ।
ਤੇਰੇ ਤੇਰੇ ਨਾਲ ਵਧੀਆ ਬਿਹੇਵੀਅਰ ਉਹਨਾਂ ਦਾ?
ਹਾਂਜੀ, ਵਧੀਆ।
ਅਤੇ ਹੁਣ ਆਪਾਂ ਹੁਣ ਆਪਾਂ ਤੇਰੇ ਫਾਦਰ ਸਾਹਿਬ 'ਤੇ ਗੱਲ ਕਰਨੀ ਹੈ, ਐਮ ਐਲ ਏ 'ਤੇ ਗੱਲ ਨਹੀਂ ਕਰਨੀ।
ਸਪੋਰਟਿਵ ਨੇ, ਬਹੁਤ ਸਪੋਰਟ ਕਰਦੇ ਨੇ ਮੈਨੂੰ।
ਵਿਦ ਐਜ਼ ਏ ਫਾਦਰ ਤੂੰ ਆਪਣੇ ਪਾਪਾ ਬਾਰੇ ਕੀ ਕਹਿ ਸਕਦਾ?
ਕੀ ਦੱਸ ਸਕਦਾ?
ਪਾਪਾ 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 ਨੇ ਸਾਨੂੰ ਮਤਲਬ ਕਿ ਹਮੇਸ਼ਾ ਇੱਕ ਹੀ ਗੱਲ ਸਿਖਾਈ ਹੈ, ਬੰਦੇ ਨੂੰ ਡਾਊਨ ਟੂ ਅਰਥ ਹੋ ਕੇ ਰਹਿਣਾ ਚਾਹੀਦਾ।
ਹੂੰ।
ਜਿੱਦਾਂ ਪਾਪਾ ਐਮ ਐਲ ਏ ਬਣਨ ਤੋਂ ਪਹਿਲਾਂ ਸੀਗੇ, ਉੱਦਾਂ ਹੀ ਹੁਣ ਨੇ।
ਹੂੰ।
ਅਤੇ
ਪਾਪਾ ਵੀ ਬਾਹਰ ਜਾ ਕੇ ਆਏ ਨੇ?
ਹਾਂਜੀ, ਦੋ ਹਜ਼ਾਰ ਅੱਠ ਦੇ ਵਿੱਚ ਦਾਦੀ, ਨੌ ਦੇ ਵਿੱਚ ਦਾਦੀ ਜੀ ਦੀ ਡੈਥ ਤੋਂ ਬਾਅਦ ਪਾਪਾ ਬਾਹਰ ਗਏ ਸੀ।
ਅੱਛਾ।
ਪਰ ਉਹਨਾਂ ਦਾ ਸ਼ੁਰੂ ਤੋਂ ਸੀ ਮੈਂ ਪੰਜਾਬ ਆ ਕੇ ਕੰਮ ਕਰਨਾ, ਤਾਂ ਇਸ ਲਈ ਉੱਥੇ ਉਹ ਮਸ਼ਰੂਮ ਫਾਰਮ ਦੇ ਵਿੱਚ ਲੱਗੇ ਹੋਏ ਸੀ।
ਹਾਂ। ਹੂੰ।
ਅਤੇ ਫਿਰ ਉਹ ਦੋ ਹਜ਼ਾਰ ਦਸ ਦੇ ਵਿੱਚ ਇੰਡੀਆ ਆਏ ਅਤੇ ਫਿਰ ਉਹਨਾਂ ਨੇ ਆਪਣਾ ਮਸ਼ਰੂਮ ਫਾਰਮ ਖੋਲ੍ਹਿਆ ਅਤੇ ਫਿਰ ਗਿਆਰਾਂ ਦੇ ਵਿੱਚ ਉਹ ਆਮ ਆਦਮੀ ਪਾਰਟੀ ਨਾਲ ਜੁੜੇ। ਪਰ ਉਹ ਸ਼ੁਰੂ ਤੋਂ ਹੀ ਸੇਵਾ ਕਰਨਾ ਚਾਹੁੰਦੇ ਸੀਗੇ।
ਹੂੰ।
ਉਹਨਾਂ ਨੂੰ ਆਮ ਆਦਮੀ ਪਾਰਟੀ ਲੱਗੀ ਵੀ ਇਹ ਵਧੀਆ ਪਾਰਟੀ ਹੈ, ਪੰਜਾਬ ਦਾ ਕੁਛ ਕਰੂਗੀ।
ਅੱਛਾ। ਹੂੰ।
ਇਸ ਲਈ ਫਿਰ ਦੋ ਹਜ਼ਾਰ ਬਾਈ ਦੇ ਵਿੱਚ ਪਾਪਾ ਇਲੈਕਸ਼ਨ ਲੜੇ ਐਮ ਐਲ ਏ ਦੀ ਅਤੇ ਲੋਕਾਂ ਨੇ ਬਹੁਤ ਪਿਆਰ ਦਿੱਤਾ।
ਮੇਰੇ ਖਿਆਲ 'ਚ ਸਮਰਾਲੇ ਦੀ ਹਿਸਟਰੀ ਆ, ਜਿੰਨੀਆਂ ਵੋਟਾਂ 'ਤੇ ਉਹ ਜਿੱਤੇ ਨੇ, ਅਤੇ ਆਪਣੇ ਕੋਲ ਤਾਂ ਇੰਨੇ ਪੈਸੇ ਵੀ ਨਹੀਂ ਹੁੰਦੇ ਖਰਚਣ ਨੂੰ, ਹੈ ਨਾ?
ਹਾਂਜੀ।
ਅਤੇ ਇਹ ਵੀ ਇੱਕ ਗੱਲ ਦੀ ਖਾਸੀਅਤ ਬਣੀ ਕਿ ਪੰਜਾਬ ਸਮਰਾਲੇ ਦੇ ਵਿੱਚ ਬਾਕੀ ਕੈਂਡੀਡੇਟ ਸਾਰੇ ਪੈਸੇ ਪੱਖੋਂ ਬਹੁਤ ਮਜ਼ਬੂਤ ਸੀ, ਪਰ ਉਹਦੇ ਬਾਵਜੂਦ ਵੀ ਲੋਕਾਂ ਦਾ ਇੰਨਾ ਪਿਆਰ ਮਿਲਿਆ, ਹੈ ਨਾ?
ਹਾਂਜੀ।
ਇੱਕ ਮੈਂ ਤੈਨੂੰ ਗੱਲ ਜ਼ਰੂਰ ਪੁੱਛਣੀ ਚਾਹੁੰਦਾ ਕਿ ਜਦੋਂ ਤੁਸੀਂ ਆਮ ਪਹਿਲਾਂ ਮਸ਼ਰੂਮ ਦੀ ਖੇਤੀ ਕਰਦੇ ਸੀ, ਦੂਸਰੀ ਵੀ ਖੇਤੀ ਕਰਦੇ ਸੀ, ਪਾਪਾ ਇਨਵੋਲਵ ਰਹਿੰਦੇ ਸੀ ਕੰਮਾਂ 'ਚ, ਤੁਹਾਨੂੰ ਕਦੇ ਲੱਗਦਾ ਸੀ ਵੀ ਤੁਹਾਡੇ ਫਾਦਰ ਕਦੇ ਐਮ ਐਲ ਏ ਬਣਨਗੇ?
ਨਹੀਂ, ਵੈਸੇ ਲੱਗਿਆ ਨਹੀਂ, ਪਰ ਉਹ ਸੇਵਾ ਹਰੇਕ ਦੀ ਕਰਦੇ ਸੀ। ਸੇਵਾ ਹੁਣ ਵੀ ਕਰਦੇ ਸੀ, ਪਹਿਲਾਂ ਵੀ ਕਰਦੇ ਆਏ ਨੇ ਸ਼ੁਰੂ ਤੋਂ ਹੀ।
ਸ਼ੁਰੂ ਤੋਂ ਕਰਦੇ। ਹਾਂ
ਅਤੇ ਪਹਿਲਾਂ ਸਾਡਾ ਮਤਲਬ ਕਿ ਹਿਸਟਰੀ 'ਚ ਕੋਈ ਪੰਚ ਸਰਪੰਚ ਕੁਛ ਨਹੀਂ ਬਣਿਆ, ਮੇਰੇ ਪਾਪਾ ਐਮ ਐਲ ਏ ਬਣੇ।
ਹਾਂ, ਪਹਿਲੇ ਸਿੱਧੇ ਹੀ ਐਮ ਐਲ ਏ ਬਣੇ,
ਹਾਂਜੀ। ਹਾਂਜੀ।
ਹੈ ਨਾ? ਇਹ ਵੀ ਇੱਕ ਇਹ ਵੀ ਗੱਲ ਹੁੰਦੀ ਆ, ਕੋਈ ਨਾ ਪੰਚ ਨਾ ਸਰਪੰਚ ਨਾ ਕੁਛ ਹੋਰ, ਹੈ ਨਾ?
ਹਾਂਜੀ।
ਅਤੇ ਇੱਕ ਮੈਂ ਤੈਨੂੰ ਹੋਰ ਪੁੱਛਣਾ ਚਾਹੁੰਦਾ, ਜਿਵੇਂ ਇਹ ਆਮ ਅਸਰ ਹੁੰਦਾ ਆ ਵੀ ਜਦੋਂ ਕੋਈ ਕਿਸੇ ਲੀਡਰ ਦਾ ਮੁੰਡਾ ਸਕੂਲ ਜਾਂਦਾ ਜਾਂ ਸਮਾਜ 'ਚ ਵਿਚਰਦਾ, ਅਤੇ ਇਹਦੇ ਵਿੱਚ ਕੋਈ ਫਰਕ ਵੇਖਿਆ ਵੀ ਤੁਹਾਡੇ 'ਚ ਕੋਈ ਫਰਕ ਆਇਆ, ਤੈਨੂੰ ਤੇਰੇ 'ਚ ਫਰਕ ਆਇਆ ਵੀ ਮੈਂ ਹੁਣ ਐਮ ਐਲ ਏ ਦਾ ਮੁੰਡਾ, ਵੀ ਮੈਂ ਕੋਈ ਫਰਕ ਪਿਆ ਜਾਂ ਲੋਕਾਂ ਦਾ ਕੋਈ ਤੇਰੇ 'ਤੇ ਅਸਰ ਪਿਆ, ਲੋਕਾਂ ਦੇ ਰਵੱਈਏ 'ਚ ਫਰਕ ਪਿਆ?
ਲੋਕਾਂ ਦਾ ਰਵੱਈਏ 'ਚ ਤਾਂ ਫਰਕ ਪੈਂਦਾ ਹੀ ਹੈ, ਪਰ ਮੈਂ ਆਪ ਨੂੰ ਕਦੇ ਨਹੀਂ ਸ਼ੁਰੂ ਤੋਂ ਮੈਂ ਐਮ ਐਲ ਏ ਦਾ ਮੁੰਡਾ ਜਾਂ ਕੁਛ ਹੋਰ।
ਹੂੰ।
ਮੈਂ ਤਾਂ ਦੱਸ ਦੱਸਦਾ ਵੀ ਨਹੀਂ ਗਾ ਵੀ ਬਹੁਤ ਨੂੰ।
ਅੱਛਾ, ਮੇਰੇ ਖਿਆਲ 'ਚ ਪਾਪਾ ਕਦੇ ਲਾਈਕ ਵੀ ਨਹੀਂ ਕਰਦੇ ਆ ਨਾ?
ਹਾਂਜੀ। ਨਹੀਂ, ਉਹ ਆਏ ਲਾਈਕ ਤੁਹਾਨੂੰ ਦੱਸਿਆ ਤਾਂ ਹੈਗਾ ਵੀ ਉਹ ਕਹਿੰਦੇ ਨੇ ਵੀ ਡਾਊਨ ਟੂ ਅਰਥ ਰਹਿਣਾ ਚਾਹੀਦਾ ਬੰਦੇ ਨੂੰ।
ਬਿਲਕੁਲ, ਮੈਨੂੰ ਪਤਾ ਹੈ ਗੱਲ ਦਾ।
ਹਾਂਜੀ ਦੱਸ।
ਤੇ ਤੂੰ ਕੀ ਫਰਕ ਦੱਸ ਸਕਦਾ ਵੀ ਤੇਰੇ ਦੋਸਤਾਂ ਦੇ ਉੱਤੇ ਕੋਈ ਅਸਰ ਪਿਆ ਇਸ ਗੱਲ ਦਾ?
ਨਹੀਂ, ਦੋਸਤਾਂ ਦੇ ਉੱਤੇ ਤਾਂ ਕੁਛ ਅਸਰ ਨਹੀਂ ਪਿਆ ਹੈਗਾ।
ਠੀਕ ਆ, ਸਭ ਕੁਛ ਉਵੇਂ ਹੀ ਆ।
ਹਾਂਜੀ। ਹਾਂਜੀ।
ਤੁਹਾਡੇ ਘਰ 'ਚ ਵੀ ਸਭ ਕੁਛ ਉਵੇਂ ਹੀ ਆ?
ਹਾਂਜੀ, ਉਵੇਂ ਹੀ ਆ, ਪਰ ਮਤਲਬ ਕਿ ਜਿੱਦਾਂ ਪਾਪਾ ਪਹਿਲਾਂ ਜਦ ਫਰੀ ਹੁੰਦੇ ਸੀ, ਉਹ ਟਾਈਮ ਸਪੈਂਡ ਹੋ ਜਾਂਦਾ ਸੀ ਸਾਡੇ ਨਾਲ।
ਹੂੰ।
ਹੁਣ ਪਰ ਸੁ ਸੁਬਾਹ ਸ਼ਾਮ ਹੀ ਹੁੰਦਾ ਟਾਈਮ ਸਪੈਂਡ, ਬਾਕੀ ਫਿਰ ਫੀਲਡ 'ਚ ਹੁੰਦੇ ਨੇ ਨਾ ਜ਼ਿਆਦਾਤਰ।
ਠੀਕ ਆ, ਠੀਕ ਆ, Very good.
ਹਾਂਜੀ।
ਅੱਛਾ, ਹੁਣ ਆਪਾਂ ਨਾ ਇੱਕ ਪਰਸਨਲ, ਤੇਰੇ ਪਰਸਨਲ ਦੀ ਗੱਲ ਕਰਨੀ ਆ ਵੀ ਪੜ੍ਹਾ ਪੜ੍ਹ ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ?
ਮੈਂ ਏਟਥ 'ਚ ਹਾਂ।
ਏਟਥ 'ਚ ਪੜ੍ਹਦੇ ਹੋ।
ਹਾਂਜੀ।
ਇੱਕ ਤਾਂ ਚਲੋ ਰੈਗੂਲਰ ਪੜ੍ਹਾਈ ਤਾਂ ਹੁੰਦੀ ਹੀ ਹੈ, ਉਹਦੀ ਤਾਂ ਕੀ ਗੱਲ ਕਰਨੀ ਹੈ, ਜੋ ਵੀ ਤੁਸੀਂ ਪੜ੍ਹਦੇ, ਪਰ ਪੜ੍ਹਾਈ ਤੋਂ ਬਿਨਾਂ ਵੀ ਤੁਹਾਡਾ ਕੋਈ ਸ਼ੌਕ ਆ?
ਹਾਂ। ਹਾਂਜੀ, ਮੈਂ ਐਡੀਟਰ ਹਾਂ ਅਤੇ ਮੈਨੂੰ ਐਕਟਿੰਗ ਕਰਨੀ ਵਧੀਆ ਲੱਗਦੀ ਹੈ।
ਕੀ ਸ਼ੌਕ ਆ? ਵੀਡੀਓ ਐਡੀਟਿੰਗ ਕਰਦੇ ਹੋ?
ਵੀਡੀਓ ਐਡੀਟਰ ਹਾਂ ਮੈਂ।
ਐਕਟਿੰਗ ਸਟੇਜ 'ਤੇ ਵੀ ਕੀਤੀ ਹੈ ਕਦੇ?
ਹਾਂਜੀ ਹਾਂਜੀ।
ਕਿਸ ਤਰ੍ਹਾਂ ਦੇ ਪਲੇ ਪਲੇ ਵਗੈਰਾ ਕੀਤੇ ਤੁਸੀਂ? ਕਿਸ ਤਰ੍ਹਾਂ ਦੇ ਪਲੇ ਕੀਤੇ ਸੀ?
ਹਾਂਜੀ, ਪਲੇ ਸਾਡੇ ਸਕੂਲ ਵਿੱਚ ਹੋਇਆ ਸੀ, ਕਿੰਡਰਗਾਰਡਨ ਦੇ ਵਿੱਚ।
ਅੱਛਾ, ਕੀ ਕਿਸ ਬੇਸ ਸੀ ਪਲੇ ਦਾ, ਕੀ ਬੇਸ ਸੀਗਾ ਉਹ?
ਉਹ ਮਤਲਬ ਕਿ ਜਿੱਦਾਂ ਆਪਾਂ ਬੁੱਢੇ ਮਾਂ ਬਾਪ ਨੂੰ ਛੱਡ ਨਹੀਂ ਦਿੰਦੇ ਹੈਗੇ ਆਸ਼ਰਮ ਦੇ ਵਿੱਚ, ਉਹ ਉਹ ਸੀਗਾ।
ਹਾਂ, ਉਹਦੇ ਸੰਬੰਧ ਸੀ।
ਹਾਂਜੀ, ਬਹੁਤ ਵਧੀਆ ਰਿਹਾ।
ਕਿਵੇਂ ਰਿਹਾ? ਠੀਕ ਆ। ਹੁਣ ਤੈਨੂੰ ਚੰਗੀ ਲੱਗਦਾ ਐਕਟਿੰਗ ਕਰਨੀ?
ਬਹੁਤ ਪਿਆਰ ਦਿੱਤਾ। ਹਾਂਜੀ, ਆਡੀਅੰਸ ਨੇ ਬਹੁਤ ਪਿਆਰ ਦਿੱਤਾ ਜਿਹੜੇ ਉੱਥੇ ਦੇਖ ਰਹੇ ਸੀਗੇ।
ਅੱਛਾ, ਫਿਰ ਬੇਸਿਕਲੀ ਜੇ ਹੁਣ ਤੇਰੀ ਉਮਰ ਹੈਗੀ ਆ ਬਾਰਾਂ ਸਾਲ ਹੈ ਨਾ, ਹਾਲਾਂਕਿ ਬਾਰਾਂ ਸਾਲ ਦੀ ਉਮਰ 'ਚ ਆਪਾਂ ਨੂੰ ਕੋਈ ਬਹੁਤੀ ਪਿਕਚਰ ਕਲੀਅਰ ਨਹੀਂ, ਪਰ ਕਿਸ ਤਰ੍ਹਾਂ ਦੇ ਖਿਆਲ ਤੈਨੂੰ ਆਉਂਦੇ ਨੇ ਵੀ ਤੂੰ ਜ਼ਿੰਦਗੀ ਦੇ ਕਿਹੜੇ ਖੇਤਰ 'ਚ ਅੱਗੇ ਵਧਣਾ ਚਾਹੁੰਦਾ, ਕਿਹੋ ਜਿਹੀ ਜ਼ਿੰਦਗੀ ਤੂੰ ਜਿਉਣੀ ਚਾਹੁੰਦਾ?
ਹਾਂਜੀ। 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 ਮੈਂ ਸਿੱਧੀ ਸਾਦੀ ਜ਼ਿੰਦਗੀ ਜਿਉਣੀ ਚਾਹੁੰਦਾ, ਸਿੰਪਲ ਜ਼ਿੰਦਗੀ ਜਿੱਦਾਂ ਆਪਾਂ ਕਹਿ ਦਈਏ, ਅਤੇ ਐਡੀਟਿੰਗ ਦੇ ਵਿੱਚ ਅੱਗੇ ਐਂਡ ਐਕਟਿੰਗ।
ਸਿੰਪਲ ਜ਼ਿੰਦਗੀ ਜਿਉਣੀ ਚਾਹੁੰਦਾ। ਅੱਛਾ, ਐਡੀਟਿੰਗ 'ਚ ਕਿਵੇਂ ਬਣਾ, ਐਕਟਿੰਗ 'ਚ ਵੀ?
ਹਾਂਜੀ।
ਅਤੇ ਇਹਦੇ ਬਾਰੇ ਤੂੰ ਹੁਣ ਸੋਚ ਰਿਹਾ ਜਾਂ ਆਲਰੇਡੀ ਕੋਈ ਪਲਾਨ ਕਰ ਰਿਹਾ ਵੀ ਜੇ ਤਾਂ ਇਸ ਏਰੀਏ 'ਚ ਆਪਣੇ ਆਪ ਨੂੰ ਡਿਵੈਲਪ ਕਰਨਾ ਹੋਵੇ ਤੂੰ ਕਿਵੇਂ ਕਰੇਂਗਾ, ਕਿੱਥੋਂ ਹੈਲਪ ਲਏਂਗਾ, ਕਿੱਥੋਂ ਗਾਈਡਲਾਈਨ ਲਏਂਗਾ?
ਮੈਂ ਥੀਏਟਰ ਕਰੂੰਗਾ ਟਵੈਲਥ ਤੋਂ ਬਾਅਦ।
ਅੱਛਾ, ਥੀਏਟਰ ਕਰੇਂਗਾ, ਟਵੈਲਥ ਤੋਂ ਬਾਅਦ ਤੂੰ ਥੀਏਟਰ ਵਾਲੀ ਪੜ੍ਹਾਈ ਹੀ ਕਰੇਂਗਾ।
ਹਾਂਜੀ। ਅਤੇ ਹਾਂਜੀ।
ਠੀਕ ਹੈ, ਇਹ ਬਹੁਤ ਵਧੀਆ ਰਹੂਗਾ ਮੇਰੇ ਖਿਆਲ 'ਚ।
ਹਾਂਜੀ।
ਪਰ ਜਿਵੇਂ ਐਡੀਟਿੰਗ ਵੀ, ਮੈਂ ਤਾਂ ਤੇਰੀ ਐਡੀਟਿੰਗ ਵੀ ਦੇਖੀ, ਆਪਾਂ ਤੇਰੇ YouTube channel ਦਾ ਨਾਮ ਵੀ ਸ਼ੇਅਰ ਕਰੋ, ਕਿਹੜਾ ਤੁਹਾਡੇ?
ਹਾਂਜੀ। ਮੂਨਲਾਈਟ।
ਮੂਨਲਾਈਟ, ਮੂਨਲਾਈਟ YouTube ਚੈਨਲ ਆ ਜੀ।
ਹਾਂਜੀ। ਅਤੇ ਇੰਸਟਾਗ੍ਰਾਮ 'ਤੇ ਕੀਰਤ ਐਡਿਟਸ ਕਰਕੇ ਆ।
ਕਿਰਤ ਐਡਿਟਸ।
ਐਡਿਟਸ। ਹਾਂਜੀ।
ਅੱਛਾ, ਕਿਰਤ ਐਡਿਟਸ ਅਤੇ ਮੂਨਲਾਈਟ YouTube channel ਦਾ ਅਜੇ ਤੁਸੀਂ ਸ਼ੁਰੂ ਹੀ ਕੀਤਾ ਨਾ।
ਹਾਂਜੀ। ਹਾਂਜੀ, ਥੋੜ੍ਹਾ ਟਾਈਮ ਹੀ ਹੋਇਆ।
ਮੈਂ ਕੁਛ ਵੀਡੀਓ ਤੁਹਾਨੂੰ ਸਾਂਝੀ ਕਰਨ ਚਾਹੁੰਦਾ ਵੀ ਮੈਂ ਜਿੱਥੋਂ ਗੁਰਕੀਰਤ ਨੂੰ ਲੈ ਕੇ ਅੱਜ ਬਿਠਾਇਆ ਅਤੇ ਮੇਰੀ ਬੜੀ ਰੂਹ ਖੁਸ਼ ਹੋਈ, ਕਿਉਂਕਿ ਇਹਨੇ ਜਿਹੜੀਆਂ ਵੀਡੀਓਜ਼ ਬਣਾਈਆਂ ਅਤੇ ਉਹ ਐਕਚੁਅਲੀ ਜਦੋਂ ਇਹ ਮਸ਼ਰੂਮ ਦੇ ਪੈਕ ਕਰਨ ਦੇ ਵਿੱਚ ਹੈਲਪ ਕਰਦਾ ਸੀ ਆਪਣੀ ਮੰਮੀ ਦੀ ਜਾਂ ਸਾਰਿਆਂ ਦੀ, ਇਹਨੇ ਉਸੇ ਵੇਲੇ ਵੀਡੀਓ ਬਣਾਈਆਂ ਸੀ। ਉਹ ਵੀ ਉਹਦੇ ਬਾਰੇ ਇਹਨੇ ਐਕਸਪਲੇਨ ਵੀ ਕੀਤਾ ਵੀ ਕਿਵੇਂ ਇਹ ਮਸ਼ਰੂਮ ਨੂੰ ਤੋੜਦੇ ਹੋ, ਧੋਂਦੇ ਹੋ, ਸਾਰਾ। ਮੈਨੂੰ ਬੜਾ ਸੋਹਣਾ ਲੱਗਿਆ ਉਹ ਦੇਖਣ ਨੂੰ, ਹੈ ਨਾ।
ਹਾਂਜੀ।
ਅਤੇ ਬਾਕੀ ਜਿਹੜਾ ਲਾਈਫ ਦੇ ਬਾਰੇ ਪੁੱਤ, ਤੈਨੂੰ ਕਿੱਦਾਂ ਦੇ ਲੋਕਾਂ ਨਾਲ ਟਾਈਮ ਬਿਤਾਉਣਾ ਚੰਗਾ ਲੱਗਦਾ? ਹੁਣ ਹਰ ਤਰ੍ਹਾਂ ਦੇ ਲੋਕ ਨੇ, ਬੱਚੇ ਵੀ ਹਰ ਤਰ੍ਹਾਂ ਦੇ ਨੇ, ਤੇਰੇ ਦੋਸਤਾਂ ਦੇ ਸੁਭਾਅ ਕਿਹੋ ਜਿਹੇ ਨੇ, ਤੈਨੂੰ ਤੈਨੂੰ ਕਿਹੋ ਜਿਹੇ ਲੋਕਾਂ ਨਾਲ ਟਾਈਮ ਬਿਤਾਉਣਾ ਚੰਗਾ ਲੱਗਦਾ?
ਹਾਂਜੀ। ਮੈਨੂੰ ਮਤਲਬ ਕਿ ਸੁਭਾਅ ਦੇ ਵਧੀਆ ਹੋਣ, ਉਹ ਲੋਕਾਂ ਨਾਲ ਟਾਈਮ ਬਿਤਾਉਣਾ ਵਧੀਆ ਲੱਗਦਾ।
ਵਧੀਆ ਸੁਭਾਅ ਕਿਹਨੂੰ ਗਿਣਦਾ ਤੂੰ?
ਜਿੱਦਾਂ ਕਿਸੇ ਦੇ ਮਨ 'ਚ ਲਾਲਚ ਨਾ ਹੋਵੇ, ਮੇਨ ਲਾਲਚ ਲਾਲਚੀ ਨਾ ਹੋਵੇ, ਬਿਹੇਵ ਸਹੀ ਹੋਵੇ, ਰਿਸਪੈਕਟ ਕਰਦਾ ਹੋਵੇ ਉਹ ਆਪਣੇ ਬੜੇ ਦੀ।
ਹਾਂ, ਬਿਹੇਵ ਸਹੀ ਕਰਦੇ ਹਨ। ਹਾਂ, ਅਤੇ ਵੱਡੀ ਗੱਲ ਇਹ ਹੁੰਦੀ ਹੈ ਵੀ ਚੁਸਤੀ ਚਲਾਕੀ ਨਾ ਹੋਵੇ, ਹੈ ਨਾ, ਕਿਉਂਕਿ ਆਪਣੀ ਦੋਸਤੀਆਂ ਤਾਂ ਮਸਤੀ ਕਰਨ ਨੂੰ ਹੁੰਦੀਆਂ ਨੇ, ਉੱਥੇ ਫਿਰ ਇਹ ਚੁਸਤੀਆਂ ਚਲਾਕੀਆਂ ਤਾਂ ਮੈਂ ਕਹਿੰਦਾ ਉਹਨਾਂ ਵੱਡੇ ਬਥੇਰੀਆਂ ਕਰੀ ਜਾਂਦੇ ਨੇ, ਬੱਚਿਆਂ ਨੂੰ ਨਹੀਂ ਕਰਨੇ।
ਹਾਂਜੀ। ਆਫ ਕੋਰਸ।
ਬੱਚੇ ਕਰ ਲੈਂਦੇ ਨੇ ਚੁਸਤੀ ਚਲਾਕੀ ਉੱਦਾਂ ਇੱਕ ਦੂਜੇ ਨਾਲ?
ਜਿੱਦਾਂ ਆਮ ਨਹੀਂ ਮਤਲਬ ਕਿ ਆ ਲੜ ਪੈਂਦੇ ਨੇ ਵੈਸੇ ਹੀ ਮਜ਼ਾਕ ਹਾਸੇ ਮਜ਼ਾਕ 'ਚ ਲੜਦੇ ਵਗੈਰਾ ਹੁੰਦੇ ਨੇ, ਜਾਂ ਸ਼ਰਾਰਤਾਂ ਵਗੈਰਾ ਹੋ ਗਈਆਂ।
ਹਾਂ। ਹੂੰ ਅਤੇ ਪੜ੍ਹਨ 'ਚ ਕਿੰਨੀ ਕੁ ਰੁਚੀ ਆ?
ਵਧੀਆ, ਠੀਕ ਹੈ।
ਠੀਕ ਠੀਕ, ਬਹੁਤ ਜ਼ਿਆਦਾ ਤੈਨੂੰ ਪਰ ਪਰ ਅਦਰ ਚੀਜ਼ਾਂ ਦਾ ਤੈਨੂੰ, ਜੇ ਤੈਨੂੰ ਦੋ ਚੀਜ਼ਾਂ ਚੁਣਨੀਆਂ ਪੈਣ, ਇੱਕ ਹਾਇਰ ਐਜੂਕੇਸ਼ਨ, ਇੱਕ ਥੀਏਟਰ ਜਾਂ ਤੇਰੀ ਐਕਟਿੰਗ, ਤੂੰ ਕਿਹੜੀ ਨੂੰ ਪ੍ਰੈਫਰ ਨੰਬਰ ਵਨ 'ਤੇ ਰੱਖੇਂਗਾ?
ਹਾਂਜੀ। ਵੈਸੇ ਤਾਂ ਸਟੱਡੀ ਆਪਾਂ ਨੂੰ ਕਰਨੀ ਚਾਹੀਦੀ ਆ, ਮਤਲਬ ਕਿ ਆਪਣਾ ਜਿੱਥੇ ਤੱਕ ਮਨ ਹੋਵੇ, ਪਰ ਮੈਂ ਥੀਏਟਰ ਜਿਵੇਂ ਕਰਨਾ ਹੈ, ਮੈਂ ਥੀਏਟਰ ਜ਼ਿਆਦਾ ਉਹ ਆ, ਮੈਨੂੰ ਵਧੀਆ ਲੱਗਦਾ।
ਹੂੰ ਤੈਨੂੰ ਉਹ ਉਹਦਾ ਜ਼ਿਆਦਾ ਝੁਕਾਅ, ਉਹ ਜ਼ਿਆਦਾ ਸੋਹਣੀ ਲੱਗਦੀ ਹੈ।
ਵੈਸੇ ਮੈਂ ਸਟੱਡੀ ਕਰੂੰਗਾ।
ਠੀਕ ਆ।
ਹਾਂਜੀ।
ਅੱਛਾ ਗੁਰੀ, ਮੈਨੂੰ ਮੋਸਟਲੀ ਮੋਟਾ ਮੋਟਾ ਤਾਂ ਤੇਰੇ ਬਾਰੇ ਕਾਫੀ ਕੁਛ ਜਾਣਨ ਦਾ ਮੌਕਾ ਮਿਲ ਗਿਆ, ਰਾਈਟ?
ਹਾਂਜੀ।
ਕਈ ਵਾਰ ਆਪਣੇ ਮਨ 'ਚ ਹੁੰਦਾ ਇੱਕ ਗੱਲ ਜਿਹੜੀ ਮੈਂ ਨਹੀਂ ਪੁੱਛ ਸਕਦਾ, ਸ਼ਾਇਦ ਤੇਰੇ ਅੰਦਰ ਹੋਵੇ ਕੋਈ ਰਿਸ਼ਤੇਦਾਰ, ਕੋਈ ਦੋਸਤ ਮਿੱਤਰ, ਕੋਈ ਹੋਰ ਮੈਂਬਰ, ਜੇ ਕਿਸੇ ਕਿਸੇ ਬਾਰੇ ਤੂੰ ਕੁਛ ਕਹਿਣਾ ਚਾਹੁੰਦਾ ਹੋਵੇ ਜਾਂ ਆਪਣੀ ਐਕਸਪ੍ਰੈਸ਼ਨ ਕਰਨੀ ਚਾਹੁੰਦਾ ਹੋਵੇ।
ਹਾਂ, ਇੱਕ ਰਿੰਪੀ ਮਾਸੀ ਨੇ, ਮਤਲਬ ਹੈਲਪ ਕਰਦੇ ਨੇ ਮੰਮਾ ਦੇ, ਉਹ ਮੰਮਾ ਦੇ ਕਲਾਸਮੇਟ ਸੀਗੇ ਪਹਿਲਾਂ।
ਅੱਛਾ। ਅੱਛਾ।
ਹਾਂਜੀ, ਅਤੇ ਉਹ ਸਾਡੇ ਨਾਲ ਹੈਲਪ ਕਰਦੇ ਨੇ, ਮੰਮਾ ਨਾਲ ਮਦਦ ਕਰਦੇ ਨੇ।
ਅੱਛਾ।
ਜਿੱਦਾਂ ਹੁਣ ਮੰਮਾ ਜੇ ਕਿਤੇ ਜਾਂਦੇ ਨੇ ਤਾਂ ਸਾਨੂੰ ਮਹਿਸੂਸ ਨਹੀਂ ਹੁੰਦਾ ਵੀ ਮੰਮਾ ਕਿਤੇ ਗਏ ਹੋਏ ਨੇ।
ਉਹ ਤੁਹਾਡੇ ਘਰੇ ਰਹਿੰਦੇ ਨੇ ਕਿ ਉਹ ਰੋਜ਼ ਆਉਂਦੇ ਨੇ?
ਹਾਂਜੀ, ਮਤਲਬ ਕਿ ਵੈਸੇ ਦ ਰੋਜ਼ ਆਉਂਦੇ ਨੇ।
ਅੱਛਾ, ਮੰਮਾ ਦੀ ਹੈਲਪ ਕਰਦੇ ਨੇ। ਅਤੇ ਕਿੱਦਾਂ ਦਾ ਸੁਭਾਅ ਉਹਨਾਂ ਦਾ?
ਹਾਂਜੀ, ਮੰਮਾ ਦੀ ਹੈਲਪ। ਉਹਨਾਂ ਦਾ ਸੁਭਾਅ ਵੀ ਬਹੁਤ ਸ਼ਾਂਤ, ਮਤਲਬ ਕਿ ਸ਼ਾਂਤ ਸੁਭਾਅ ਦੇ ਮਾਲਕ ਨੇ ਉਹ ਵੀ।
ਅੱਛਾ, ਤੁਹਾਨੂੰ ਕੀ ਚੰਗਾ ਲੱਗਦਾ ਰਿੰਪੀ ਮਾਸੀ ਦਾ?
ਹਾਂਜੀ। ਉਹ ਮਤਲਬ ਕਿ ਉਹਨਾਂ ਜਿੱਦਾਂ ਕੰਮ ਕਰਦੇ ਨੇ, ਕੰਮ ਕਰਨ ਦਾ ਤਰੀਕਾ।
ਹਾਂ, ਵਧੀਆ ਕੰਮ ਕਰਦੇ ਨੇ।
ਹਾਂ, ਮੰਮਾ ਜਿਵੇਂ ਮੰਮਾ ਕੰਮ ਕਰਦੇ ਸੇਮ ਉੱਕਣੇ ਉਹ ਕੰਮ ਕਰਦੇ ਨੇ।
ਅੱਛਾ, ਮੈਂ ਵੀ ਵੇਖਿਆ ਇੱਕ ਦੋ ਵਾਰ, ਉਹਨਾਂ ਦੀ ਬਣਦੀ ਵੀ ਬੜੀ ਆਪਸ ਵਿੱਚ, ਹੈ ਨਾ?
ਹਾਂਜੀ। ਹਾਂਜੀ, ਮੰਮਾ ਤੇ।
ਇਹ ਇਹ ਵੀ ਇੱਕ ਵੱਡੀ ਗੱਲ ਆ ਪੁੱਤ, ਮੈਂ ਜਦੋਂ ਕਦੇ ਮੰਮਾ ਨੂੰ ਵੀ ਮਿਲਿਆ, ਜਿਵੇਂ ਤੁਸੀਂ ਹੁਣ ਜ਼ਿਕਰ ਕੀਤਾ ਰਿੰਪੀ ਮਾਸੀ ਦਾ, ਅਤੇ ਮੰਮੀ ਵੀ ਹਮੇਸ਼ਾ ਹੀ ਪਿਆਰ ਅਤੇ ਸਤਿਕਾਰ ਨਾਲ ਉਹਨਾਂ ਦਾ ਰਿਸ਼ ਜ਼ਿਕਰ ਕਰਦੀ ਆ ਕਿ ਮੇਰੀ ਫਰੈਂਡ ਹੈ, ਕਿ ਬਹੁਤ ਵੱਡੀ ਹੈਲਪ ਹੈ।
ਹਾਂਜੀ।
ਬਹੁਤ ਖੂਬਸੂਰਤ ਗੱਲ ਆ, ਹੈ ਨਾ? ਅੱਛਾ, ਤੁਸੀਂ ਕੁਝ ਗੇਮ ਵੀ ਖੇਡਣ 'ਚ ਤੈਨੂੰ ਇੰਟਰਸਟ ਆ, ਤਾਂ ਗੇਮ ਵੀ ਖੇਡਦੇ ਹੋ ਕੋਈ?
ਹਾਂਜੀ, ਮੈਂ ਬੈਡਮਿੰਟਨ ਖੇਡਦਾ।
ਅੱਛਾ, ਇਹ ਬੈਡਮਿੰਟਨ ਤੈਨੂੰ ਕਿੱਥੇ ਖੇਡਣ ਦਾ ਮੌਕਾ ਮਿਲਦਾ ਫਿਰ, ਘਰੇ?
ਇਹ ਨ- ਘਰੇ ਵੀ ਖੇਡਦਾ, ਪਰ ਸਮਰਾਲੇ ਅਕੈਡਮੀ ਆ, ਰਿਆਤ ਬੈਡਮਿੰਟਨ ਅਕੈਡਮੀ। ਹਾਂਜੀ, ਮੈਂ ਉੱਥੇ।
ਅੱਛਾ, ਤੇ ਉੱਥੇ ਜਾਂਦਾ ਤੂੰ ਖੇਡਣ?
ਹਾਂਜੀ।
Okay, very good. ਅਤੇ ਉਹ ਸੋਹਣਾ ਲੱਗਦਾ, ਕਾਫੀ ਬੱਚੇ ਜਾਂਦੇ ਨੇ ਉੱਥੇ?
ਹਾਂਜੀ, ਬਹੁਤ ਬੱਚੇ ਆਉਂਦੇ ਨੇ।
ਓਕੇ। ਇੱਕ ਚਲੋ ਆਖਰੀ ਸਵਾਲ ਮੈਂ ਤੈਨੂੰ ਪੁੱਛਣਾ ਕਿ ਇੱਕ ਆਮ ਇਹ ਅੱਜ ਕੱਲ੍ਹ ਪਿੱਛੇ ਬਿਮਾਰੀ ਰਹੀ ਵੀ ਆ, ਹੁਣ ਵੀ ਹੈਗੀ ਆ, ਵੀ ਹਰ ਇੱਕ ਬੰਦੇ ਨੇ ਇੱਕ ਵੱਖਰਾ ਜਿਹਾ ਗੋਲ ਬਣਾ ਲਿਆ ਸੀ, ਨਾ ਕਿਸੇ ਪੜ੍ਹਾਈ ਦਾ ਗੋਲ, ਜਿਵੇਂ ਤੈਂ ਕਿਹਾ ਮੈਨੂੰ ਤਾਂ ਜੀਅ ਕਰਦਾ ਥੀਏਟਰ 'ਚ ਜਾਣ ਦਾ ਜਾਂ ਐਡੀਟਿੰਗ 'ਚ ਜਾਣ ਦਾ, ਇਹ ਇੱਕ ਇਹ ਗੋਲ ਨੇ ਕਿ ਜਿਹੜੇ ਤੁਹਾਡੀ ਜ਼ਿੰਦਗੀ ਨਾਲ ਜੁੜੇ ਹੋਏ ਨੇ।
ਹਾਂਜੀ।
ਪਰ ਇੱਕ ਵੱਖਰਾ ਜਿਹਾ ਗੋਲ ਪਿੱਛੇ ਜੇ ਰਿਹਾ ਨਿਆਣਿਆਂ ਦਾ, ਜਦੋਂ ਕਿਸੇ ਨੂੰ ਪੁੱਛਦੇ ਸੀ ਵੀ ਤੂੰ ਕੀ ਕਰਨਾ, ਉਹ ਕਹਿੰਦਾ ਸੀ ਮੈਂ ਤਾਂ ਬਾਹਰ ਜਾਣਾ। ਤੁਸੀਂ ਨਹੀਂ ਇਹ ਸੋਚਿਆ ਕਦੇ ਵੀ ਤੁਸੀਂ ਬਾਹਰ ਜਾਣਾ?
ਨਹੀਂ, ਵੈਸੇ ਸੋਚਿਆ ਨਹੀਂ, ਕਿਉਂਕਿ ਮੇਰੇ ਪਾਪਾ ਬਾਹਰ ਗਏ ਸੀ, ਉਹ ਵੀ ਬਾਹਰੋਂ ਆ ਗਏ, ਅਤੇ ਮੇਰਾ ਬ੍ਰਦਰ ਬਾਹਰ ਗਿਆ ਸੀ, ਉਹ ਵੀ ਬਾਹਰੋਂ ਆ ਗਏ, ਅਤੇ ਇਸ ਲਈ ਮੇਰਾ ਮਨ ਨਹੀਂ ਕਰਦਾ ਹੈਗਾ ਬਾਹਰ ਜਾਣ ਦਾ।
ਹੂੰ। ਤੇਰਾ ਦਿਲ ਨਹੀਂ ਕਰਦਾ? ਤੈਨੂੰ ਲੱਗਦਾ ਜੋ ਇੱਥੇ ਕਰਨਾ ਇੱਥੇ ਕਰਨਾ?
ਨਹੀਂ, ਮੇਰਾ ਮੈਨੂੰ ਹਾਂਜੀ। ਹਾਂਜੀ, ਪੰਜਾਬ 'ਚ ਕਰਨਾ ਜਿਹੜਾ ਕੰਮ ਕਰਨਾ, ਬਾਹਰ ਜਾ ਕੇ ਨਹੀਂ।
ਠੀਕ ਆ।
ਹਾਂਜੀ।
ਅਤੇ ਬੜਾ ਵਧੀਆ ਲੱਗਿਆ ਗੁਰਕੀਰਤ, ਅਤੇ ਹੋਪਫੁਲੀ ਅਸੀਂ ਤੇਰੇ ਵਰਗੇ ਹੋਰ ਬੱਚਿਆਂ ਦੀ ਵੀ ਗੱਲਬਾਤ ਕਰਾਂਗੇ, ਪਰ ਮੈਨੂੰ ਲੱਗਦਾ ਵੀ ਤੈਨੂੰ ਦੇਖ ਕੇ ਸ਼ਾਇਦ ਹੋਰ ਬੱਚੇ ਵੀ ਮੋਟੀਵੇਟ ਹੋਣਗੇ।
ਹਾਂਜੀ।
ਇਸੇ ਤਰ੍ਹਾਂ ਪੁੱਤ ਮਿਹਨਤ ਕਰਦੇ ਰਹੋ, ਸਾਨੂੰ ਬਹੁਤ ਚੰਗਾ ਲੱਗਦਾ, ਸਾਨੂੰ ਤੁਹਾਡੇ 'ਤੇ ਬੜਾ ਮਾਣ ਹੈ।
ਜੀ।
ਅਤੇ ਆਪਾਂ ਇਹ ਇੰਟਰਵਿਊ ਲਗਾਤਾਰ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਕਰਦੇ ਰਹਾਂਗੇ ਤਾਂ ਕਿ ਲੋਕਾਂ ਨੂੰ ਦੱਸ ਸਕੀਏ ਵੀ ਹੁਣ ਗੁਰਕੀਰਤ ਕੀ ਸੋਚਦਾ, ਰਾਈਟ?
ਹਾਂਜੀ।
ਅਤੇ ਬਹੁਤ ਵਧੀਆ ਲੱਗਿਆ, Sanjha Ghar 'ਚ ਵੀ ਆਉਂਦੇ ਰਹਿਣਾ। Sanjha Ghar ਦੇ ਮੀਡੀਆ ਦਾ ਪਲੇਟਫਾਰਮ ਵੱਲੋਂ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਮਿਹਰਬਾਨੀ।
ਹਾਂਜੀ।
ਸਤਿ ਸ਼੍ਰੀ ਅਕਾਲ।